ਗੱਦੀ ਉੱਤੇ ਆਇਆ ਕਰ ਗਿਆ ਦੀਵਾਨ ਮਨਜੂਰ ਜੀ, ਸਾਧ ਗੱਦੀ ਉੱਤੇ ਆਇਆ ਕਰ ਗਿਆ ਦੀਵਾਨ ਮਨਜੂਰ ਜੀ, ਸਾਧ ਗੱਦੀ ਉੱਤੇ ਆਇਆ। ਆਏ ਕਰ ਗਿਆ ਦੀਵਾਨ ਮਨਜੂਰ ਜੀ, ਬਾਬਾ ਗੱਦੀ ਉੱਤੇ ਆਇਆ ਕਰ ਗਿਆ ਦੀਵਾਨ ਮਨਜੂਰ ਜੀ, ਪੀਰ ਗੱਦੀ ਉੱਤੇ ਆਇਆ। ਖਾ ਕੇ ਮਾਰ ਬਜ਼ੁਰਗਾਂ ਚਾਹਤੀ ਮੈਂ ਤੈਨੂੰ ਦੂਜੀ ਵਾਰ ਖਵਾਤੀ, ਖਾ ਕੇ ਮਾਰ ਬਜ਼ੁਰਗਾਂ ਚਾਹਤੀ ਓਏ ਓ ਹੋ ਹੋ। ਆਏ ਕਰ ਗਿਆ ਦੀਵਾਨ ਮਨਜੂਰ ਜੀ, ਸਾਧ ਗੱਦੀ ਉੱਤੇ ਆਇਆ ਕਰ ਗਿਆ ਦੀਵਾਨ ਮਨਜੂਰ ਜੀ, ਪੀਰ ਗੱਦੀ ਉੱਤੇ ਆਇਆ।
ਜਾ ਓਏ ਫਕਰਾ ਕਹਿੰਦਾ ਸ਼ੱਕਰ ਪਤਾਸੇ ਨਿਆ ਚੂਰਮਾ ਨਾਲ ਤਾਂ ਮਨਜ਼ੂਰ ਹੈ। ਕਹਿੰਦਾ ਕਹਿੰਦਾ ਜੋ ਆਈ ਸੰਗਤ ਆ ਕੇ ਬਹਿ ਗਈ, ਕਹਿੰਦਾ ਸਭ ਦੇ ਬੇੜੇ ਪਾਰ ਹੈ। ਕਹਿੰਦਾ ਕਹਿੰਦਾ ਸਾਜੀਆਂ ਦੇ ਸਾਜ ਮਨਜ਼ੂਰ ਹੈ, ਜਸ ਗੁਣਾਂ ਦਾ ਜਸ ਮਨਜ਼ੂਰ ਹੈ। ਕਹਿੰਦਾ ਆਈ ਸੰਗਤ ਦੀ ਕਹਿੰਦਾ ਚੌਂਕੀ ਮਨਜ਼ੂਰ ਹੈ। ਕਹਿੰਦਾ ਜੋ ਕਹਿੰਦਾ ਮੇਰੀਆਂ ਭੈਣਾਂ ਬੀਬੀਆਂ ਵੀਰ ਆ ਕੇ ਬਹਿ ਗਏ, ਕਹਿੰਦਾ ਸਭ ਦੀ ਚੌਂਕੀ ਮਨਜ਼ੂਰ ਹੈ। ਕਹਿੰਦਾ ਕਹਿੰਦਾ ਜੋ ਕਹਿੰਦਾ ਅੱਜ ਦਾ ਦੀਵਾਨ ਕੀਤਾ, ਕਹਿੰਦਾ ਅੱਜ ਦਾ ਦੀਵਾਨ ਕੀਤਾ, ਕਹਿੰਦਾ ਮਨਜ਼ੂਰ ਹੈ। ਕਹਿੰਦਾ ਮੇਰੇ ਮਾਲਕ ਨੇ ਹੱਸ ਹੱਸ ਕੇ ਮਨਜ਼ੂਰ ਕੀਤਾ। ਕਹਿੰਦਾ ਕਹਿੰਦਾ ਸ਼ਹਿਰ ਕੋਟਲੇ ਦੇ ਵਿੱਚ ਡੰਕੇ ਲੱਗੇ ਹੋਏ। ਫਕਰਾ ਕਹਿੰਦਾ ਡੰਕੇ ਲੱਗੇ। ਕਹਿੰਦਾ ਜੋ ਮੇਰੀਆਂ ਭੈਣਾਂ ਮੇਰੇ ਵੀਰ ਕਹਿੰਦਾ ਮੇਰੇ ਮਾਲਕ ਤੋਂ ਮੰਗਾ ਮੰਗਣ ਆਏ ਐ, ਮੇਰਾ ਮਾਲਕ ਕਹਿੰਦਾ ਹੱਸ ਹੱਸ ਕੇ ਬੇੜੀਆਂ ਬੰਨੇ ਲਾ ਕੇ ਜਾਊ। ਕਹਿੰਦਾ ਹੱਸ ਹੱਸ ਕੇ ਕਹਿੰਦਾ ਕਹਿੰਦਾ ਬੇੜੀਆਂ ਬੰਨੇ ਉਹਦੀਆਂ ਲਾਊਗਾ। ਕਹਿੰਦਾ ਜੋ ਸੱਚੀ ਨੀਤ ਤੇ ਭਰੋਸਾ ਕਰਕੇ ਬੈਠਾ, ਕਹਿੰਦਾ ਜੋ ਕਹਿੰਦਾ ਸੱਚੀ ਨੀਤ ਤੇ ਭਰੋਸਾ ਕਰਕੇ ਬਹਿ ਗਿਆ, ਕਹਿੰਦਾ ਸਭ ਦੇ ਬੇੜੇ ਪਾਰ ਹੋਣਗੇ। ਕਹਿੰਦਾ ਸਭ ਦੇ ਬੇੜੇ ਪਾਰ ਹੋਣਗੇ। ਕਹਿੰਦਾ ਜੋ ਬੱਚੀਆਂ ਕਹਿੰਦਾ ਬੜੀ ਦੂਰੋਂ ਦੂਰੋਂ ਆਈ ਹੈ ਸੰਗਤ, ਕਹਿੰਦਾ ਅੱਜ ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗੂਆ, ਕੋਈ ਕੰਮ ਮੰਗੂਆ, ਕਹਿੰਦਾ ਕੋਈ ਸਰੀਰਾਂ ਵਾਸਤੇ ਸੁੱਖ ਮੰਗੂਆ। ਕਹਿੰਦਾ ਮੇਰਾ ਮਾਲਕ ਕਹਿੰਦਾ ਹੱਸ ਹੱਸ ਕੇ ਬੇੜੀਆਂ ਬੰਨੇ ਲਾ ਦੂ। ਕਹਿੰਦਾ ਹੱਸ ਹੱਸ ਕੇ ਬੇੜੀਆਂ ਬੰਨੇ ਲਾ। ਕਹਿੰਦਾ ਕਿਹਨੂੰ ਕਿਹਨੂੰ ਆਈ ਦਾ ਦੀਵਾਨ ਕਹਿੰਦਾ ਵਧੀਆ ਲੱਗੀ ਜਾਂਦਾ। ਕਹਿੰਦਾ।
ਸਭ ਨੂੰ ਵਧੀਆ ਲੱਗੀ ਜਾਂਦਾ। ਕਿਸੇ ਨੂੰ ਕੋਈ ਦਿੱਕਤ ਹੋਵੇ, ਕੋਈ ਪ੍ਰੋਬਲਮ ਹੋਵੇ, ਸਿੱਧਾ ਆ ਕੇ ਮਿਲਿਓ ਕਹਿੰਦਾ, ਕੋਈ ਟੈਨਸ਼ਨ ਨਹੀਂ, ਖੁੱਲਾ ਸੱਦਾ ਹੈ। ਕਹਿੰਦਾ ਸੋਡਾ ਮੇਰੇ ਸਿਰ ਤੇ ਹੱਥ ਹੋਣਾ ਚਾਹੀਦਾ ਹੈ। ਕਹਿੰਦਾ ਮੇਰਾ ਮਾਲਕ ਕਹਿੰਦਾ ਬੇੜੀਆਂ ਬੰਨੇ ਲਾ ਦੂੰ ਨੱਚ ਨੱਚ ਕੇ ਕਹਿੰਦਾ ਸਭ ਦੀਆਂ। ਕਹਿੰਦਾ ਕੋਈ ਬੱਚੀਆਂ ਵੀ ਬੈਠੀਆਂ ਇੱਥੇ ਪੁੱਤ ਮੰਗਣ ਆਈਆਂ ਕਹਿੰਦਾ, ਕਹਿੰਦਾ ਉਹਨਾਂ ਵਾਸਤੇ ਵੀ ਅਰਦਾਸ ਕਰਿਓ ਕਹਿੰਦਾ ਸਾਰੇ ਮੇਰੇ ਵੀਰ। ਵਧੀਆ ਬਹਿ ਕੇ ਜਸ ਪਾਠ ਸੁਣਿਓ ਕਹਿੰਦਾ, ਕੋਈ ਕੰਮ ਵਾਸਤੇ ਪੁੱਛਣਾ, ਕੋਈ ਜ਼ਰੂਰਤ ਆ ਤੁਹਾਨੂੰ ਸਿੱਧਾ ਕੇ ਮਿਲ ਜੇਗਾ। ਮਨਜ਼ੂਰ ਹੈ? ਅੱਜ ਦੇ ਦੀਵਾਨ ਦੀਆਂ ਤੁਹਾਡੇ ਪਰਿਵਾਰ ਨੂੰ ਤੇ ਤੁਹਾਡੇ ਨਗਰ ਖੜੇ ਨੂੰ ਲੱਖ ਲੱਖ ਵਧਾਈ ਹੋਵੇ ਕਹਿੰਦਾ। ਕਹਿੰਦਾ ਜੋ ਅੱਜ ਦੀਵਾਨ ਕੀਤਾ ਕਹਿੰਦਾ ਬੜਾ ਭਾਗਾਂ ਵਾਲਾ ਦੇਣਾ ਕਹਿੰਦਾ ਅਜਮੇਰ ਸਿੰਘ ਦੇ ਘਰੇ ਕਹਿੰਦਾ ਮੇਰੇ ਮਾਲਕ ਨੇ ਕਹਿੰਦਾ ਹੱਸ ਹੱਸ ਕੇ ਮਨਜ਼ੂਰ ਕਰ ਲਿਆ ਕਹਿੰਦਾ। ਕੀ ਪਤਾ ਅਜਮੇਰ ਦੇ ਨਾਲ ਕਿੰਨੀ ਕੁ ਸੰਗਤ ਤਰ ਜੂਗੀ ਅੱਜ, ਇਹ ਕੋਈ ਪਤਾ ਨਹੀਂ, ਇਹ ਮਾਲਕ ਦੇ ਰੰਗ ਹੈ ਕਹਿੰਦਾ। ਕਹਿੰਦਾ ਦੀਵਾਨ ਅੱਗੇ ਵੀ ਬਹੁਤ ਵੇਖੇ ਹੋਣੇ ਆ ਕਹਿੰਦਾ। ਕਹਿੰਦਾ ਬਸ ਲਿਵ ਲਾ ਕੇ ਸੁਣਿਓ ਕਹਿੰਦਾ, ਜੋ ਮੰਗ ਮੰਗੋਗੇ ਤੁਹਾਨੂੰ ਉਹ ਦਊਗਾ ਕਹਿੰਦਾ। ਪੁੱਛ ਮਿਲੇ ਨਾ ਮਿਲੇ ਪਰਚਾ ਜ਼ਰੂਰ ਮਿਲੂਗਾ ਮੇਰੇ ਸਾਈਂ ਦੇ ਦਰਬਾਰ ਦੇ ਵਿੱਚੋਂ ਕਹਿੰਦਾ। ਪੁੱਛਦਾ ਕੋਈ ਫਾਇਦਾ ਨਹੀਂ ਹੁੰਦਾ ਕਹਿੰਦਾ। ਕਹਿੰਦਾ ਸਿੱਧੀ ਕਹਿੰਦਾ ਰਾਖ ਲਾ ਲਿਓ ਚੱਕ ਕੇ ਬੇੜਾ ਪਾਰ ਹੋਊਗਾ ਕਹਿੰਦਾ। ਕਹਿੰਦਾ ਸਭ ਨੂੰ ਵਧੀਆ ਲੱਗੀ ਜਾਂਦਾ ਦੀਵਾਨ ਕਹਿੰਦਾ। ਹੱਥ ਉੱਚੇ ਕਰਕੇ ਜੈਕਾਰਾ ਲਾਓ ਬਾਬਾ ਤੇਰੇ ਸੱਚੇ ਦਰਬਾਰ ਦੀ, ਲੱਖਾਂ ਦੇ ਦਾਤੇ ਦੀ, ਕੋਟਲੇ ਵਾਲੀ ਸੱਚੀ ਸਰਕਾਰ ਦੀ। ਚੱਲ ਵੀ।
ਉਹ ਰਾਜਾ ਦਿੱਲੀ ਦਾ ਚੜ ਗਿਆ ਸ਼ਿਕਾਰ ਨੂੰ ਓਏ।